ਕੱਲ ਜਿਹੜਾ ਐਨਕਾਊਂਟਰ ਮਾਮਲਾ ਹੋਇਆ ਰਾਤੀ ਉਸ ਬਾਰੇ ਕੀ ਕਹਿਣਾ ਚਾਹੋਗੇ ਸਰ ਉਹ ਜਿਹੜੇ ਸਾਡੇ ਚੋਲਾ ਸਾਫ ਥਾਣੇ ਦੇ ਵਿੱਚ 107 ਨੰਬਰ ਮਕਦਮਾ ਹੈਗਾ 22 12 2024 ਦਾ ਐਕਸਟਰੈਕਸ਼ਨ ਦਾ ਸੀਗਾ ਜਿਹਦੇ ਵਿੱਚ ਬੰਦਿਆਂ ਨੂੰ ਫੋਨ ਆਇਆ ਸੀ ਲੰਡਾ ਗਰੁੱਪ ਦੇ ਬੰਦੇ ਸੀ ਕਹਦੇ ਵੀ ਅਸੀਂ ਉਹਨਾਂ ਦੇ ਗਰੁੱਪ ਦੇ ਬੰਦੇ ਹੈਗੇ ਆ ਵੀ ਸਾਨੂੰ 1 ਕਰੋੜ ਰੁਪਏ ਦਿੱਤਾ ਜਾਵੇ 1 ਕਰੋੜ ਦੇ ਵਿੱਚ ਉਸ ਤੋਂ ਬਾਅਦ ਫਿਰ 네ਗੋਸ਼ੀਏਸ਼ਨ ਚੱਲੀ ਵੀ 50 ਲੱਖ ਤੋਂ ਉੱਪਰ ਗੱਲ ਚੱਲਦੀ ਗਈ ਇਹਦੇ ਵਿੱਚ ਸਾਨੂੰ ਫਿਰ ਆਪਣੇ ਕੰਪਲੇਨਰ ਦੇ ਅੱਗੇ ਦਰਖਾਸਤ ਦਿੱਤੀ ਸੀ ਤੇ ਉਹਦੇ ਬਾਅਦ ਜ ਜਿਹੜੇ ਮੂਵਮੈਂਟ ਵੇਲੇ ਦੇਖੀ ਸੀ ਜਿਹੜੇ ਕੈਮਰੇਜ ਦੇ ਵਿੱਚ ਤੇ ਨਾਲ ਜਿਹੜੀ ਬੂਕੋ ਮੋਬਾਈਲ ਦਾ ਟਾਵਰ ਜਿਹੜਾ ਨੰਬਰ ਸੀਗਾ ਉਹਨਾਂ ਵੀ ਸਾਡੇ ਕੋਲ ਤਿੰਨ ਬੰਦੇ ਜਿਹੜੇ ਸੀਗੇ ਉਹ ਵੈਰੀਫਾਈ ਹੋਏ ਸੀਗੇ ਤੇ ਇਸੇ ਤਰ੍ਹਾਂ ਨਾਲ ਇੱਕ ਸਿਕਰਟ ਇਨਫੋਰਮੇਸ਼ਨ ਦੇ ਨਾਲ ਵੀ ਇਹ ਵਾਲੇ ਜਿਹੜੇ ਬੰਦੇ ਹੈਗੇ ਇਹਨਾਂ ਉੱਪਰ ਸਟੈਪ ਤਸਵੀਰ ਲਗਾਇਆ ਹੋਇਆ ਸੀ ਵੀ ਉੱਥੇ ਇਕੱਠੇ ਬੈਠੇ ਹੈਗੇ ਉਹਦਾ ਮੰਡ ਦੇ ਵਿੱਚ ਜਿਹੜਾ ਕਿ ਚੋਲਾ ਸਾਹਿਬ ਦੇ ਵਿੱਚ ਹੈਗਾ ਤੋ ਜਿਸ ਜਿਹੇ ਤੇ ਪੁਲਿਸ ਪਾਰਟੀ ਜਾਂਦੀ ਸੀ ਤੇ ਤਿੰਨ ਬੰਦੇ ਬੈਠੇ ਸੀਗੇ ਤੇ ਉਹਨਾਂ ਨੂੰ ਜਿਹੜੇ ਰੋਕਣ ਦਾ ਇਸ਼ਾਰਾ ਕੀਤਾ ਹੈਗਾ ਵੀ ਉੱਠ ਕੇ ਇਧਰ ਨੂੰ ਆਓ ਤੇ ਉਹਨਾਂ ਨੇ ਫਾਇਰ ਕਰ ਦਿੱਤਾ ਹੈਗਾ ਫਾਇਰ ਕਰਨ ਤੋਂ ਬਾਅਦ ਫਿਰ ਪੁਲਿਸ ਨੇ ਦੁਬਾਰਾ ਫਿਰ ਐਸਐਚਓ ਨੇ ਦੁਬਾਰਾ ਫਿਰ ਉਹਨਾਂ ਨੂੰ ਕਿਹਾ ਵੀ ਨਹੀਂ ਫਾਇਰ ਨਾ ਕਰੋ ਵੀ ਅਸੀਂ ਤੁਹਾਨੂੰ ਉੱਥੇ ਫੜ ਕੇ ਲੈ ਜਾਂਦੇ ਹਾਂ ਉਹਨਾਂ ਨੇ ਫਿਰ ਫਾਇਰ ਕੀਤਾ ਫਿਰ ਜਵਾਬੀ ਗੋਲੀ ਦੇ ਵਿੱਚ ਕੁਲਦੀਪ ਸਿੰਘ ਐਲੀਅਸ ਲੰਡੂ ਹੈਗੇ ਉਹਦੇ ਕੋਲ ਪੈਚ ਗੋਲੀ ਵੱਜੀ ਤੇ ਗਿਆਨਵਿੰਦਰ ਸਿੰਘ ਲਈ ਯਾਦਾਂ ਇਹਦੇ ਪੈਚ ਗੋਲੀ ਵੱਜੀ ਤੇ ਤੀਸਰਾ ਬੰਦਾ ਜਿਹੜਾ ਸੀ ਉਹ ਅਸੀਂ ਫੜ ਲਿਆ ਸੀ ਉਸ ਕੋਲ ਵੈਪਨ ਨਹੀਂ ਸੀਗਾ ਤੇ ਵੈਪਨ ਜਿਹੜਾ ਯੂਜ਼ ਤੇ ਬਾਕੀ ਜਿਹੜੀ ਇਨਫਾਰਮੇਸ਼ਨ ਜਿਹੜੀ ਉਹ ਅਸੀਂ ਸਾਰੇ ਕੰਟਰੋਲ ਉੱਤੇ ਦੇ ਦਿੱਤੀ ਸੀ ਸਰ ਇਹਨਾਂ ਤੇ ਕੋਈ ਮਾਮਲੇ ਵੀ ਦਰਜ ਹੈਗੇ ਜੀ ਪੁਰਾਣੇ ਇਹਨਾਂ ਦੇ ਪੱਲੇ ਪਰਚੇ ਦਰਜ ਹੈਗੇ ਪਰ ਹੁਣ ਵੈਰੀਫਾਈ ਕਰ ਰਹੇ ਹਾਂ ਸਾਰੇ ਕਿਉਂਕਿ ਰਾਤ ਰਾਤ ਇਨਸੀਡੈਂਟ ਰਾਤ ਫੜੇਗੇ ਤੇ ਹੁਣ ਸਾਰਾ ਕਲੀਅਰ ਕਰਕੇ ਤੇ ਫਿਰ ਅਸੀਂ ਤੁਹਾਨੂੰ ਜੋ ਜਿਸ ਤਰ੍ਹਾਂ ਸਿਸਟਮ ਹੋਏਗਾ ਉਹ ਤਾਂ ਨਾਲ ਨਾਲ ਅਸੀਂ ਆਮ ਨੂੰ